ਵਿੱਚ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ, ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਗਾਗਰੀ, ਰਣ ਵਿੱਚ ਰਾਤ
ਗਰੀਬ ਨਿਵਾਜ ਬਸਈਆ ਮੇਰਾ ਮਾਧੈ।
ਮਹਾਵਾਕਾਂ ਪੀਰ ਪਛਾਰਤ ਦੇ ਮਹਾਂਵਾਕਾਂ ਅਨੁਸਾਰ ਆਪ ਜਾਣੀ ਜਾਣ ਸਤਿਗੁਰੂ ਜੀ ਕਿਰਪਾ ਕਰਨੀ, ਮਨੋਕਾਮਨਾ ਗੁਰ ਮਰਿਆਦਾ ਤਹਿਤ ਸੱਚੇ ਪਾਤਸ਼ਾਹ ਜੀ ਸੰਪੂਰਨ ਕਰਨੀਆਂ, ਚੜ੍ਹਦੀਆਂ ਕਲਾ ਬਖਸ਼ਣੀਆਂ, ਦੁੱਖਾਂ ਕਲੇਸ਼ਾਂ ਪਾਪਾਂ ਵਿਘਨਾਂ ਦਾ ਨਾਸ਼ ਕਰਨਾ, ਭਜਨ ਬੰਦਗੀ ਦਾ ਪ੍ਰਕਾਸ਼ ਕਰਨਾ ਅਤੇ ਇਸ ਸਕੂਲ ਦੀ ਐਸੇ ਤਰ੍ਹਾਂ ਚੜ੍ਹਦੀ ਕਲਾ ਰੱਖਣੀ, ਬੱਚਿਆਂ ਨੂੰ ਸੱਚੇ ਪਾਤਸ਼ਾਹ ਵਿੱਦਿਆ ਦਾ ਦਾਨ ਬਖਸ਼ਿਸ਼ਾਂ ਕਰਨੀਆਂ, ਆਪਣੇ ਮਾਤਾ ਪਿਤਾ ਦਾ ਆਗਿਆਕਾਰ ਬਣਾ ਕੇ ਰੱਖਣਾ, ਨਸ਼ੇ ਪੱਤੇ ਤੋਂ ਰਹਿਤ ਰੱਖਣਾ, ਗੁਰਸਿੱਖੀ ਜੀਵਨ ਨਾਮ ਦਾਨ ਅਤੇ ਭਰੋਸਾ ਜੀਵਨ ਬਖਸ਼ ਕੇ ਨਾਮ ਬਾਣੀ ਤੇ ਬਾਣੇ ਦੇ ਧਾਰਨੀ ਬਣਾ ਕੇ ਜ਼ਿੰਦਗੀ ਬਤੀਤ ਕਰਾਉਣੀ, ਤਰੱਕੀਆਂ ਬਖਸ਼ਣੀਆਂ ਮਹਾਰਾਜ ਜੀ, ਚੜ੍ਹਦੀਆਂ ਕਲਾ ਰੱਖਣੀਆਂ, ਨਗਰ ਖੇੜੇ ਵਿਹੜੇ ਸੁੱਖ ਵਰਤਾਉਣੀ, ਸਭਨਾਂ ਦਾ ਭਲਾ ਕਰਨਾ। ਮਹਾਰਾਜ ਕਿਰਪਾ ਕਰੋ। ਇਸ ਸਮੇਂ ਆਪ ਜੀ ਦੇ ਸੁਖਮਨੀ ਸਾਹਿਬ ਦੀ ਸੰਪੂਰਨਤਾ ਦੀ ਅਰਦਾਸਾਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਦੇ ਵਾਸਤੇ ਸੱਚੇ ਪਾਤਸ਼ਾਹ ਜੀ ਉਹ ਸੁੰਦਰ ਸੁੰਦਰ ਮਾਲੇ ਭੇਟਾ ਕੀਤੇ, ਜੋ ਕਿ ਆਪ ਜੀ ਦੇ ਅੰਗਾਂ ਦੇ ਨਾਲ ਸੁਸ਼ੋਭਿਤ ਹਨ। ਮਹਾਰਾਜ ਜੀ, ਪ੍ਰੇਮ ਪਟੋਲਾ ਤਹਿ ਸੋ ਦਿੱਤਾ, ਢਾਕਨ ਕੋ ਪਤ ਮੇਰੀ ਦੇ ਮਹਾਂਵਾਕਾਂ ਅਨੁਸਾਰ ਮਹਾਰਾਜ ਕਿਰਪਾ ਕਰਨੀ, ਆਪ ਅੰਗੀਕਾਰ ਕਰਨਾ, ਲੋਕ ਪਰਲੋਕ ਸਹੇਲੇ ਕਰਨੇ, ਸੇਵਕਾਂ ਦੇ ਪਰਦੇ ਕੱਜਣੇ, ਮਨੋਕਾਮਨਾ ਮਰਿਆਦਾ ਤਹਿਤ ਸੰਪੂਰਨ ਕਰਨੀਆਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਚੋਂ, ਜੇ ਆਪ ਦੇ ਬਖਸ਼ੇ ਹੋਏ ਭੰਡਾਰਿਆਂ ਚੋਂ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਅਤੇ ਲੰਗਰ ਤਿਆਰ ਕਰਕੇ ਆਪ ਦੇ ਹਜ਼ੂਰ ਅਰਪਣ ਕੀਤੇ ਨੇ। ਨਾਨਕ ਘੁਰਸਰੀਆਂ ਪਕਾਈਆਂ ਥਾਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸਹੀ ਖਾਏ, ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਮਿੰਜਨ ਮਿਸ਼ਟਾਏ, ਕਰੇ ਪਾਕ ਸਾਫ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਾਏ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦਿਆ ਤੋਟ ਨਾ ਆਵਈ, ਅਗਨਤ ਪਰੇ ਭੰਡਾਰ। ਤਿਚਰ ਮੋਨਾ ਥੁੜਿੰਦੋ, ਜਿਚਰ ਆਪ ਕਿਰਪਾਲ, ਸ਼ਬਦ ਖੁੱਟ ਬਾਬਾ ਨਾਨਕਾ, ਖਾਏ ਖਰਚ ਤਨ ਮਾਲ। ਐਸੀ ਤਰ੍ਹਾਂ ਕਿਰਪਾ ਬਣਾ ਕੇ ਰੱਖਿਓ। ਭੰਡਾਰੇ ਪਰ ਕਿਰਪਾ ਕਰਕੇ ਜਲਦੀ ਤੋਂ ਜਲਦੀ ਆਓ ਤੇ ਆਪਣੀ ਸ਼ਬਦ, ਕੋਈ ਵੀ ਕਵਿਤਾ ਜਾਂ ਕੋਈ ਕਹਾਣੀ, ਕਿਸੇ ਵੀ ਪ੍ਰਕਾਰ ਦੀ ਕੋਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸਾਜਣਾ ਵੀ ਅੱਜ ਹੈ ਜੁਝਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਮੰਨੇਗਾ, ਜਦ ਅਪਮਾਨੀਆਂ ਦੀ ਧੌਣ ਭੰਨੇਗਾ, ਨਾ ਹੀ ਡਰੂ ਨਾ ਹੀ ਡੱਬੇ ਮਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਖੜੂਗਾ ਗਰੀਬਾਂ ਦੇ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ, ਲੱਖਾਂ ਤੇ ਪਾਉ ਕੱਲਾ ਭਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਕਿਰਤ ਕਰੇਗਾ ਮੰਗ ਕੇ ਨਹੀਂ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ, ਭਾਵੇਂ ਕਿਤੋਂ ਔਖਾ ਸੌਖਾ ਸਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਤੇ ਹੁਣ ਗੱਲ ਕਰਾਂਗੇ ਸਰਕਾਰੀ ਮਿਡਲ ਸਕੂਲ ਅਕਾਲਗੜ੍ਹ ਦੇ ਜੋ ਸਟਾਫ ਮੈਂਬਰ ਹੈ, ਜਿਨ੍ਹਾਂ ਵੱਲੋਂ ਅੱਜ ਇਹ ਸਮਾਗਮ ਕਰਵਾਇਆ ਗਿਆ ਹੈ, ਤੇ ਗੱਲ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਸ਼ੁਭ ਨਾਮ ਜੀ?
ਪ੍ਰਿਯੰਕਾ।
ਮੈਡਮ, ਜੋ ਅੱਜ ਇਹ ਤੁਹਾਡੇ ਸਕੂਲ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ ਹੈ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਜਿਹੜਾ ਪਾਠ ਕਰਵਾਇਆ ਹੈ, ਇਹ ਬੱਚਿਆਂ ਦੇ ਫਿਊਚਰ ਲਈ ਕਿ ਉਹਨਾਂ 'ਚ ਮਤਲਬ ਉਸ ਕਾਮਯਾਬ ਹੋਣ, ਹੈ ਨਾ। ਉਹਨਾਂ ਨੇ ਹੁਣੇ ਹੁਣੇ ਪੇਪਰ ਦਿੱਤੇ ਨੇ, ਉਹਨਾਂ ਦੀ ਵੈਲ ਬੀਇੰਗ ਲਈ ਅਸੀਂ ਇਹ ਕਰਾਇਆ ਤਾਂ ਕਿ ਇੱਕ ਬੱਚੇ ਧਰਮ ਨਾਲ ਵੀ ਜੁੜ ਸਕਣ, ਠੀਕ ਹੈ, ਅਤੇ ਅੱਗੇ ਹੋਰ ਕਾਮਯਾਬ ਹੋ ਸਕਣ। ਉਹਨਾਂ ਦੀ ਮਤਲਬ ਰੱਬ ਦੀਆਂ ਵਿਸ਼ਿਜ਼ ਲਈ ਅਸੀਂ ਇਹ ਪਾਠ ਕਰਵਾਇਆ।
ਮੈਡਮ, ਜਿਸ ਤਰ੍ਹਾਂ ਕਿ ਪਾਠ ਕਰਵਾਇਆ ਹੈ, ਲੰਗਰ ਵੀ ਚੱਲ ਰਿਹਾ ਹੈ, ਖਰਚਾ ਵੀ ਹੋਇਆ ਹੋਵੇਗਾ। ਇਸ ਦੇ ਵਿੱਚ ਜੋ ਖਰਚਾ ਹੋਇਆ ਹੈ, ਬੱਚਿਆਂ ਤੋਂ ਜਾਂ ਪਿੰਡ ਤੋਂ ਇਕੱਠਾ ਕੀਤਾ ਹੈ ਕਿ ਖੁਦ ਹੀ ਤੁਹਾਡੇ ਵੱਲੋਂ ਹੀ ਕਰਵਾਇਆ ਗਿਆ ਹੈ?
ਦੇਖੋ, ਅਸੀਂ ਕਦੇ ਵੀ ਕਿਸੇ ਬੱਚੇ ਤੋਂ ਕੋਈ ਪੈਸਾ ਨਹੀਂ ਲਿਆ, ਇਹ ਸਰਕਾਰੀ ਸਕੂਲ ਹੈ। ਅਸੀਂ ਸਾਰੇ ਸਟਾਫ ਨੇ ਆਪਣੇ ਪੱਲਿਓਂ ਹੀ ਪੈਸੇ ਜੋੜ ਕੇ ਪਾਠ ਕਰਾਇਆ ਅਤੇ ਅਸੀਂ ਹਰ ਸਾਲ ਕਰਵਾ ਰਹੇ ਹਾਂ।
ਮੈਡਮ, ਬਹੁਤ ਵਧੀਆ ਉਪਰਾਲਾ ਹੈ। ਹੋਰ ਸਕੂਲਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਰੇ ਹੀ ਸਕੂਲ ਵਧੀਆ ਨੇ ਅਤੇ ਮੈਂ ਸਾਰੇ ਸਕੂਲਾਂ ਨੂੰ ਇਹੀ ਕਹਾਂਗੀ ਕਿ ਉਹ ਵੀ ਵੱਧ ਤੋਂ ਵੱਧ ਇਸ ਤਰੀਕੇ ਦੇ ਸਮਾਗਮ ਕਰਾਉਣ ਅਤੇ ਬੱਚਿਆਂ ਨੂੰ ਧਰਮ ਨਾਲ ਜ਼ਰੂਰ ਜੋੜਨ, ਤਾਂ ਕਿ ਬੱਚੇ ਆਪਣੀ ਜੜ੍ਹਾਂ ਨੂੰ ਨਾ ਭੁੱਲਣ। ਅਤੇ ਇਹੀ ਮੇਰੀ ਉਹਨਾਂ ਲਈ ਮੈਸੇਜ ਹੈ ਕਿ ਉਹ ਵੀ ਆਪਣੇ ਮਤਲਬ ਕੁਛ ਨਾ ਕੁਛ ਕਰਾਉਂਦੇ ਰਹਿਣ ਸਕੂਲ ਵਿੱਚ, ਤਾਂ ਕਿ ਬੱਚਿਆਂ ਦੀ ਇੰਟਰਟੇਨਮੈਂਟ ਵੀ ਹੋਵੇ ਅਤੇ ਉਹਨਾਂ ਦੀ ਆਲ ਰਾਊਂਡ ਡਿਵੈਲਪਮੈਂਟ ਹੋ ਸਕੇ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਦੀਪ ਕੌਰ ਹੈ। ਮੈਂ ਤੁਹਾਡੇ ਸਾਹਮਣੇ ਇੱਕ ਜ਼ਫਰਨਾਮਾ ਸੁਣਾਉਣ ਜਾ ਰਹੀ ਹਾਂ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀ।
ਚੁੱਪ ਬਾਈ, ਚੁੱਪ ਤਾਂ ਦਮ ਕਰ।
ਐਨ ਮੁਨਸਿਕ ਸਲਤਨਤ ਦੇ ਬਾਦਸ਼ਾਹ ਹੋ ਔਰੰਗਜ਼ੇਬ, ਤੂੰ ਬੁਲੰਦਾ ਝੂਠ ਦਾ ਤੇ ਤੂੰ ਹੀ ਹੈ ਬੰਦਾ ਪੂਰੀ ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ। ਮੈਂ ਸ਼ੁਰੂ ਕਰਦਾ ਚਿੱਠੀ ਆਪਣੀ ਦਾ ਸਿਲਸਿਲਾ, ਦੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਹੀ ਬੁਝਦਿਲਾ। ਵਾਹਿਗੁਰੂ ਦੇ ਨਾਮ ਦਾ ਲਿਖਦਾ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਰਫ ਤੇ।
ਮੇਰਾ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। ਐਸੀ ਲਾਜ, ਐਸੀ ਲਾਜ, ਐਸੀ ਲਾਜ, ਐਸੀ ਲਾਜ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਜ, ਐਸੀ ਲਾਜ, ਐਸੀ।